ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਸਤਿ ਸ਼੍ਰੀ ਅਕਾਲ ਜੀ। ਦਰਪਣ ਟਾਈਮ ਦੇਖਣ ਵਾਲੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਖਬਰਸਾਰ ਪ੍ਰੋਗਰਾਮ ਦੀ ਖਬਰ ਹੈ ਕਿ Verka Milk Plant Bathinda ਦੀ ਠੇਕਾ ਮੁਲਾਜ਼ਮ ਯੂਨੀਅਨ ਅਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ Verka Milk Plant Bathinda ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਅਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਿਆ ਗਿਆ। ਜਥੇਬੰਦੀ ਦੇ ਆਗੂਆਂ ਦਾ ਕਹਿਣਾ ਸੀ ਕਿ ਸਰਕਾਰ ਸਾਡੇ ਨਾਲ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਰਹੀ ਹੈ। Verka ਮਿਲਕ ਪਲਾਂਟ ਦੀ ਠੇਕਾ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਜਸਵੀਰ ਸਿੰਘ ਵੱਲੋਂ ਹੋਰ ਕੀ ਕਿਹਾ ਗਿਆ, ਆਓ ਸੁਣਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਕੈਪਟਨ ਸਰਕਾਰ ਨੇ ਸਬ ਕਮੇਟੀ ਦੇ ਨਾਲ ਨਾਲ ਆਹਲੂਵਾਲੀਆ ਦੀ ਰਿਪੋਰਟ ਦੇ ਨਾਲ ਜਿਹੜੀ ਪੰਜਾਬ ਦੀ ਇੱਕ ਲੱਖ ਵਰਕਰ ਦੀ ਜਿਹੜੀ ਪੋਸਟਾਂ ਸੀਗੀਆਂ, ਉਹਨਾਂ ਨੂੰ ਇਹਨਾਂ ਨੇ ਮਤਲਬ ਰੱਦ ਹੀ ਕਰ ਦਿੱਤਾ। ਉਹਦਾ ਮਤਲਬ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਰਹੇ ਨੇ, ਉਹਨਾਂ ਦਾ ਭਵਿੱਖ ਤਬਾਹ ਹੋ ਗਿਆ। ਉਸੇ ਹੀ ਰਾਹ ਦੇ ਉੱਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਉਹ ਚੱਲ ਪਈ ਆ, ਬਿਲਕੁਲ ਸਬ ਕਮੇਟੀਆਂ ਦੇ ਨਾਂ ਤੇ ਵੱਖੋ ਵੱਖਰੀਆਂ ਜਿਹੜੀਆਂ ਆਪਦੀਆਂ ਕਮੇਟੀਆਂ ਬਣਾ ਰਹੀ ਆ, ਕਿਉਂਕਿ ਲਾਡੋਵਾਲ ਟੋਲ ਤੇ ਪੂਰਾ ਭਰੋਸਾ ਦਿੱਤਾ ਗਿਆ ਸੀ ਕਿ ਜਿਹੜੀ ਆਉਣ ਵਾਲੀ ਮੀਟਿੰਗ ਆ ਉਹ ਹੋਊਗੀ, ਪਰ ਉਹ ਮੀਟਿੰਗ ਨਾ ਹੋਈ ਤੇ ਮੁੱਖ ਮੰਤਰੀ ਪੰਜਾਬ ਨੇ ਆਪਦੇ ਓਐਸਡੀ ਨੂੰ ਸਾਡੇ ਨਾਲ ਮੀਟਿੰਗ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੀਟਿੰਗ ਦਾ ਸਾਡੇ ਆਗੂਆਂ ਨੇ ਬਾਈਕਾਟ ਕੀਤਾ, ਕਿਉਂਕਿ ਜਦੋਂ ਸਾਡਾ ਮੁੱਖ ਮੰਤਰੀ ਸਾਡੀਆਂ ਮਤਲਬ ਮੰਗਾਂ ਨੂੰ ਹੱਲ ਕਰ ਸਕਦਾ ਤੇ ਫਿਰ ਅਸੀਂ ਕਿਸੇ ਦੇ ਨਾਲ ਮੀਟਿੰਗ ਦੇ ਵਿੱਚ ਬੈਠ ਕੇ ਆਪਦਾ ਟਾਈਮ ਜ਼ਾਇਆ ਕਿਉਂ ਕਰੀਏ? ਇਸ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੂਬਾ ਪੱਧਰੀ ਮੀਟਿੰਗ ਕਰਕੇ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਕਿਉਂਕਿ ਤੁਹਾਨੂੰ ਲਾਡੋਵਾਲ ਟੋਲ ਤੇ ਵੀ ਅਸੀਂ ਦੱਸਿਆ ਸੀ ਕਿ ਮੀਟਿੰਗ ਲੈਣਾ ਤਾਂ ਇੱਕ ਪਹਿਲਾ ਪੜਾਅ ਆ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਹੱਲ ਕਰਾਉਣ ਦੇ ਲਈ ਸਾਨੂੰ ਬਹੁਤ ਵੱਡੀ ਲੜਾਈ ਦੀ ਲੋੜ ਹੈ ਤੇ ਉਹ ਲੜਾਈ ਲੋਕ ਜਨਤਾ, ਲੋਕ ਏਕਤਾ ਦੇ ਨਾਲ ਹੀ ਹੋਣੀ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਦੇ ਲਈ ਪੂਰਾ ਤਿਆਰ ਬਰ ਤਿਆਰ ਰਹਿਣਾਗਾ ਤੇ ਜਿਵੇਂ ਵੀ ਸਾਨੂੰ ਮੀਟਿੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸੱਦਾ ਮਿਲੂਗਾ ਤੇ ਸੰਘਰਸ਼ ਦੇ ਨਾਲ ਹੀ ਸਾਨੂੰ ਕੁਛ ਨਾ ਕੁਛ ਮਿਲਣਾਗਾ। ਅਸੀਂ ਵੋਟਾਂ ਦੇ ਵਿੱਚ ਵੀ ਇਹੀ ਨਾਅਰਾ ਲਾਉਣੇ ਆ ਕਿ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦਾ ਮਤਲਬ ਇਹੀ ਆ ਕਿ ਸਾਨੂੰ ਸੰਘਰਸ਼ ਦੇ ਉੱਤੇ ਟੇਕ ਰੱਖਣੀ ਚਾਹੀਦੀ ਆ। ਸੰਘਰਸ਼ ਤੋਂ ਬਿਨਾਂ ਇਹ ਸਰਕਾਰਾਂ ਨੇ ਕੁਝ ਨਹੀਂ ਦੇਣਾ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਆਮ ਆਦਮੀ ਦੀ ਜਿਹੜੀ ਭਗਤ ਸਿੰਘ ਦਾ ਝੂਠਾ ਚਿਹਰਾ ਲੈ ਕੇ ਆਈ ਆ ਉਹ ਸਰਕਾਰ ਹੋਵੇ। ਇਸ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਠੇਕਾ ਸੰਘਰਸ਼ ਮੋਰਚੇ ਵੱਲੋਂ ਵੀ ਜਿਹੜਾ ਪ੍ਰੋਗਰਾਮ ਹੋਊਗਾ ਉਹਨੂੰ ਵੱਧ ਚੜ੍ਹ ਕੇ ਸੰਘਰਸ਼ ਦੇ ਵਿੱਚ ਆਪਾਂ ਜਿਹੜਾ ਉਹ ਪਾਉਣਾਗਾ ਯੋਗਦਾਨ। ਤੇ ਆਪਣਾ ਜਿਹੜਾ ਵੇਰਕਾ ਦਾ ਵੀ ਆ ਪੰਦਰਾਂ ਸੌ ਰੁਪਈਆ ਲੱਗਣਾ ਸੀ ਸਾਥੀਆਂ ਦਾ, ਜਾਂ ਠੇਕੇ ਜਿਹੜੇ ਵਾਰੀ-ਵਾਰੀ ਵੱਧ ਠੇਕੇ ਕਰ ਰਹੇ ਆ, ਪ੍ਰਾਈਵੇਟ ਵੱਲ ਧੱਕ ਰਹੇ ਆ, ਉਹਦੇ ਰੋਸ ਦੇ ਵਜੋਂ ਅਸੀਂ ਅਠਾਰਾਂ ਜਨਵਰੀ ਨੂੰ ਜਿਹੜਾ ਮੋਹਾਲੀ ਤੇ ਲੁਧਿਆਣੇ ਵਿਖੇ ਜਿਹੜਾ ਧਰਨਾ ਦੇਣਾਗਾ, ਉਹਦੇ ਲਈ ਵੀ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਵੀ ਕਰਦੇ ਆ। ਵੱਖ-ਵੱਖ ਮੀਟਿੰਗਾਂ ਵੀ ਹੋਈਆਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੀਟਿੰਗਾਂ ਹੋਣੀਆਂ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈ ਉਹਨੂੰ ਅਸੀਂ ਅਠਾਰਾਂ ਤਰੀਕ ਦੇ ਨੂੰ ਵੀ ਸਫਲ ਕਰਨਾਗਾ, ਕਿਉਂਕਿ ਸਾਡੇ ਸਾਰੇ ਸਾਥੀਆਂ ਦਾ ਇਹੀ ਆ ਕਿ ਅਸੀਂ ਕੰਮ ਕੰਮ ਵੀ ਕਰਦੇ ਆ। ਇਹ ਵੀ ਆ ਵੇਰਕਾ ਦੇ ਵਿੱਚ ਲਗਭਗ ਨੱਬੇ ਪਰਸੈਂਟ ਜਿਹੜੇ ਵਰਕਰ ਹੈ ਉਹ ਆਊਟਸੋਰਸ ਤੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਨੂੰ ਇਹ ਸ਼ੰਕਾ ਹੈਗੀ ਹੈਗੀ ਕਿ ਅਸੀਂ ਇਹਨਾਂ ਨੂੰ ਤੰਗ ਕਰਕੇ, ਪਰੇਸ਼ਾਨ ਕਰਕੇ ਜਾਂ ਇਹਨਾਂ ਦੀਆਂ ਮੰਗਾਂ ਨੂੰ ਡਿਲੇ ਕਰਕੇ ਕਿਤੇ ਨਾ ਕਿਤੇ ਅਸੀਂ ਯੂਨੀਅਨ ਨੂੰ ਢਾਹ ਲਾ ਦਾਂਗੇ। ਪਰ ਅਸੀਂ ਇਹ ਵਰਕਰਾਂ ਨੂੰ ਅਪੀਲ ਵੀ ਕਰਦੇ ਆ ਕਿ ਮੈਨੇਜਮੈਂਟ ਦੀਆਂ ਇਹੋ ਜਿਹੀਆਂ ਚਾਲਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਤੇ ਸਾਨੂੰ ਇਕੱਠ ਦੇ ਵਿੱਚ ਇਦਾਂ ਹੀ ਵੱਧ ਚੜ੍ਹ ਕੇ ਜਿਹੜੇ ਪ੍ਰੋਗਰਾਮ ਕਰਨੇ ਚਾਹੀਦੇ ਆ, ਜਿਹਦੇ ਨਾਲ ਇਹਨਾਂ ਦੀ ਮੈਨੇਜਮੈਂਟ ਨੂੰ ਇੱਕ ਸੁਨੇਹਾ ਲੱਗ ਸਕੇ ਕਿ ਜਿਹੜਾ ਇਹ ਲੋਕ ਏਕਤਾ ਗੀ, ਇਹ ਇਹਨਾਂ ਦੇ ਜਿਹੜੇ ਜ਼ੁਲਮ ਹੈ ਉਹਦੇ ਨਾਲ ਟੱਕਰ ਲੈਣ ਦੇ ਵਿੱਚ ਇੱਕ ਦਿਨ ਜ਼ਰੂਰ ਕਾਮਯਾਬ ਹੋਊ।
ਮੇਰਾ ਨਾਮ ਜਸਵੀਰ ਸਿੰਘ, ਠੇਕਾ ਮੁਲਾਜ਼ਮ ਯੂਨੀਅਨ ਦੇ ਸੂਬਾਈ ਆਗੂ ਆ। ਸਾਡੀਆਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚੋਂ ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਵੱਲੋਂ ਠੇਕਾ ਸੰਘਰਸ਼ ਮੋਰਚੇ ਦੇ ਬੈਨਰ ਹੇਠ ਮੁੱਖ ਮੰਤਰੀ ਪੰਜਾਬ ਨੇ ਲਗਾਤਾਰ ਉੱਨੀਵੀਂ ਵਾਰ ਮੀਟਿੰਗ ਦੇ ਕੇ ਜਦੋਂ ਮੁੱਕਰੀ ਆ, ਤਾਂ ਉਸ ਦੇ ਰੋਸ ਦੇ ਵਜੋਂ ਅਸੀਂ ਜਿਹੜਾ ਇਹ ਉਹਨਾਂ ਦਾ ਪੁਤਲਾ ਫੂਕਣ ਦਾ ਜਿਹੜਾ ਪ੍ਰਦਰਸ਼ਨ ਕੀਤਾ। ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਜਿਹੜਾ ਇਹ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਸਾਡੇ ਦਫ਼ਤਰਾਂ ਦੇ ਵਿੱਚ ਆ ਕੇ ਮਤਲਬ ਅਸੀਂ ਹੱਲ ਕਰਨੇ ਆ ਜਾਂ ਸੱਥਾਂ ਤੋਂ ਇਹ ਸਰਕਾਰਾਂ ਚੱਲਣੀਆਂ, ਪਰ ਉਸ ਦੇ ਉਲਟ ਸਾਨੂੰ ਲਗਾਤਾਰ ਅਠਾਰਾਂ ਮੀਟਿੰਗਾਂ ਦੇ ਕੇ ਜਦੋਂ ਅਸੀਂ ਪੰਜਾਬ ਦੇ ਲੋਕਾਂ ਤੋਂ ਮਤਲਬ ਝੰਡੇ ਮਾਰਚ ਕਰਨ ਤੋਂ ਬਾਅਦ ਅਸੀਂ ਲਾਡੋਵਾਲ ਟੋਲ ਦੇ ਉੱਤੇ ਨੌਂ ਦਸੰਬਰ ਨੂੰ ਜਿਹੜਾ ਆਪਣਾ ਪ੍ਰਦਰਸ਼ਨ ਕੀਤਾ ਸੀ, ਉੱਥੇ ਸਾਨੂੰ ਇਹਨਾਂ ਦੇ ਡੀਸੀਪੀ ਤੇਜਾ ਸਿੰਘ ਜੀ ਵੱਲੋਂ ਬੜਾ ਭਰੋਸਾ ਦਿੱਤਾ ਗਿਆ ਸੀ ਤੇ ਉੱਥੋਂ ਦੇ ਏਡੀਸੀ ਵੱਲੋਂ, ਲੁਧਿਆਣਾ ਦੇ ਵੱਲੋਂ ਵੀ ਜਿਹੜੀ ਉੱਨੀਵੀਂ ਮੀਟਿੰਗ ਹੈ ਉਹ ਹੋਊਗੀ, ਪੱਕਾ ਹੋਊਗੀ। ਪਰ ਜਦੋਂ ਵੀਹ ਤਰੀਕ ਨੂੰ ਅਸੀਂ ਉਹ ਮੀਟਿੰਗ ਤੇ ਗਏ ਤੇ ਉਹੀ ਪੁਰਾਣੀਆਂ ਕਹਾਣੀਆਂ ਸੀ, ਮਤਲਬ ਉਹ ਮੀਟਿੰਗ ਨਹੀਂ ਕੀਤੀ। ਇਸ ਲਈ ਅਸੀਂ ਲੋਕਾਂ ਨੂੰ ਇਹ ਦੱਸਣਾ ਵੀ ਚਾਹੁੰਦੇ ਆ ਕਿ ਜਿਹੜੇ ਇਹ ਧਰਨੇ ਮੁਜ਼ਾਹਰੇ ਕਰਵਾਉਣ ਦੀ ਜ਼ਿੰਮੇਵਾਰ ਹੈ ਉਹ ਪੰਜਾਬ ਸਰਕਾਰ ਹੈ। ਇਸ ਦੇ ਲਈ ਅਸੀਂ ਇੱਕ ਵਾਰ ਅੱਜ ਤੀਹ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਇਹਦਾ ਮੁੱਖ ਮੰਤਰੀ ਪੰਜਾਬ ਦਾ ਅਰਥੀ ਫੂਕਣ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੂਬਾ ਪੱਧਰੀ ਮੀਟਿੰਗ ਕਰਕੇ ਸੰਘਰਸ਼ ਨੂੰ ਤੇਜ਼ ਕਰਾਂਗੇ। ਤੇ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਇਹ ਮੁੱਖ ਮੰਤਰੀ ਗੱਲਾਂ ਕੁਝ ਹੋਰ ਕਰਦਾਗਾ, ਪਰ ਜਦੋਂ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਦੀਆਂ ਮਤਲਬ ਗੱਲਾਂ ਉਹਨਾਂ ਦਾ ਹੱਲ ਨਹੀਂ ਕਰਦਾ, ਤਾਂ ਮਤਲਬ ਅੱਕੇ ਹੋਏ ਮੁਲਾਜ਼ਮ ਹੀ ਧਰਨਾ ਲਾਉਂਦੇ ਨੇ। ਇਸ ਦੇ ਲਈ ਇਹ ਜਿਹੜੇ ਧਰਨੇ ਪ੍ਰਦਰਸ਼ਨ ਹੁੰਦੇ ਨੇ, ਸੜਕਾਂ ਜਾਮ ਹੁੰਦੀਆਂ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਆਮ ਸਰਕਾਰ ਹੈ ਜੀ।
ਲੋਕ ਸਭਾ ਚੋਣਾਂ ਆ ਰਹੀਆਂ, ਉਹਦੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ?
ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਪਹਿਲਾਂ ਵੀ ਮਤਲਬ ਇਹ ਸਾਡੇ ਪ੍ਰੋਗਰਾਮ ਉਲੀਕੇ ਹੋਏ ਹੈਗੇ ਵੀ ਜਿੱਥੇ ਵੀ ਮੁੱਖ ਮੰਤਰੀ ਪੰਜਾਬ ਆਊ, ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਝੰਡਾ ਮਾਰਚ ਕਰਕੇ ਲੋਕਾਂ ਨੂੰ ਦੱਸਿਆ ਸੀ ਜਿਹੜੀ ਇਹ ਪੰਜਾਬ ਦੀ ਆਮ ਸਰਕਾਰ ਹੈ ਉਹ ਝੂਠਿਆਂ ਤੋਂ ਬਿਨਾਂ, ਡਾਇਲੌਗ ਤੋਂ ਬਿਨਾਂ ਕੋਈ ਗੱਲ ਨਹੀਂ ਕਰ ਰਹੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੂਬਾ ਪੱਧਰੀ ਮੀਟਿੰਗ ਕਰਕੇ ਇਹ ਜਿਹੜਾ ਅਗਲੇ ਦਾ ਸੰਘਰਸ਼ ਹੈ ਉਹ ਉਲੀਕਾਂਗੇ।
ਚੋਣਾਂ ਆਉਂਦੀਆਂ ਨੇ, ਸਾਨੂੰ ਹਰ ਵਾਰੀ ਵੀ ਵੀ ਆਪਣਾ ਇਸ ਤਰ੍ਹਾਂ ਦੇ ਸਾਨੂੰ ਵੀ ਆਪਣਾ ਵਿਸ਼ਵਾਸ ਦਿਵਾਏ ਜਾਂਦੇ ਆ, ਲੇਕਿਨ ਫਿਰ ਉਸ ਤਰ੍ਹਾਂ ਨੂੰ ਵੀ ਆਪਾਂ ਮੁੱਕ
ਬਿਲਕੁਲ, ਇਹ ਪਿਛਲੀਆਂ ਸਰਕਾਰਾਂ ਵਾਂਗੂ ਹੀ ਚੋਣਾਂ ਦੇ ਦੌਰਾਨ ਤਾਂ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ। ਇਹੀ ਸਰਕਾਰ ਸੀਗੀ ਜਿਹੜੀ ਧਰਨਿਆਂ ਦੇ ਵਿੱਚ ਇਹ ਕੱਚੇ ਮੁਲਾਜ਼ਮਾਂ ਦੇ ਨਾਲ ਬਹਿੰਦੀ ਸੀ, ਭੈਣਾਂ ਦੇ ਰੱਖੜੀਆਂ ਬੰਨ੍ਹਦੀ ਸੀ। ਪਰ ਸੰਗਰੂਰ ਦੇ ਵਿੱਚ ਹੁਣ ਦੇਖਿਆ ਹੀ ਹੈਗਾ ਕਿ ਲਾਠੀਆਂ ਉਹੀ ਪਹਿਲਾਂ ਬਾਦਲ ਬਾਦਲ ਦੇ ਸਮੇਂ ਦੇ ਵਿੱਚ ਬਾਦਲ ਲਾਠੀਆਂ ਵੱਜਦੀਆਂ ਸੀ, ਪਟਿਆਲੇ ਲਾਠੀਆਂ ਵੱਜਦੀਆਂ ਸੀ, ਹੁਣ ਸਿਰਫ ਲਾਠੀਆਂ ਦਾ ਹੀ ਜਗ੍ਹਾ ਬਦਲੀ ਹੈ, ਉਹ ਜਗ੍ਹਾ ਸੰਗਰੂਰ ਹੈ। ਇਹ ਵੀ ਪਿਛਲੀਆਂ ਸਰਕਾਰਾਂ ਵਾਂਗੂ ਚੋਣਾਂ ਦੇ ਵਿੱਚ ਵਾਅਦੇ ਕਰਕੇ ਮੁੱਕਰਨ ਵਾਲੀ ਸਰਕਾਰ ਹੈ ਤੇ ਇਹ ਤਾਂ ਉਹਨਾਂ ਨਾਲੋਂ ਵੀ ਕਿਤੇ ਗਾਂਹ ਟੱਪ ਗਈ। ਇਹ ਤਾਂ ਉੱਨੀਵੀਂ ਵਾਰ ਮੀਟਿੰਗ ਦੇ ਕੇ ਵੀ ਮੁੱਖ ਮੰਤਰੀ ਪੰਜਾਬ ਮੀਟਿੰਗ ਦੇ ਵਿੱਚ ਬੈਠ ਕੇ ਮਸਲਿਆਂ ਦਾ ਹੱਲ ਕਰਨ ਦੇ ਲਈ ਨਹੀਂ ਬੈਠੇ।